ਹਾਂਜੀ, welcome ਸਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਮਿੱਟੀ ਦੀਆਂ ਟਰਾਲੀਆਂ ਆ ਗਈਆਂ ਜਿਹੜੀਆਂ 2-3 ਦਿਨਾਂ ਤੋਂ ਆਉਂਦੀਆਂ ਨਹੀਂ ਸੀਗੀਆਂ। ਤੇ ਰੈੱਡ ਹਾਰਸ ਵੀ ਧੋਣ ਲੱਗੇ ਹੋਏ ਆ, ਡੈਕ ਤਾਂ ਸਾਫ਼ ਕਰਤਾ ਸਾਰਾ। ਨਗਰ ਕੀਰਤਨ ਅੱਜ ਆਪਣੇ ਪਿੰਡ। ਦੇਵ ਨੇ ਲਿਫਾਫੇ ਬਹੁਤ ਭਰਨੇ, ਦੇਖੀ ਚੱਲੇ। ਇੱਧਰ ਕਰਾਹ ਵੱਜੀ ਜਾਂਦਾ। ਇਹ ਤੋਂ ਬਾਅਦ ਪੁੱਠਾ ਕਰਾਹ ਪਾਵਾਂਗੇ। ਲਓ ਵੀ, ਕਰਾਹ ਕਹਿੰਦੇ ਪੁੱਠਾ ਪਾਤਾ ਹੁਣ। ਹੁਣ ਦੇਖੋ ਮਿੱਟੀ ਪੱਧਰ ਹੁੰਦੀ। ਹੁਣ ਦੋ ਟਰਾਲੀਆਂ ਹੋਰ ਆਉਣਗੀਆਂ, ਬਾਕੀ ਸ਼ਾਮ ਸ਼ੂਮ ਨੂੰ ਆਉਣਗੀਆਂ। ਬਸ ਭਰਤ ਪਾ ਕੇ ਫਿਰ ਸ਼ਟਰਿੰਗ ਦਾ ਕੰਮ ਆ ਜੂ ਸ਼ੁਰੂ। ਧੋਣੇ ਆ, ਟਾਈਮ ਬਥੇਰਾ ਪਿਆ ਹਲੇ ਆਪਣੇ ਕੋਲੇ। ਇੱਕ ਟਰਾਲੀ ਹੋਰ ਆ ਗਈ, ਇਹ ਤੋਂ ਪਹਿਲਾਂ ਇੱਕ ਆ ਗਈ ਸੀਗੀ। ਤੇ ਟਰੈਕਟਰ ਧੋਂਦੇ ਧੋਂਦੇ ਆਪਾਂ ਟਰੈਕਟਰ ਕਰਤਾ ਸਾਈਡ ਤੇ। ਭਰਤ ਵਾਲਾ ਕੰਮ ਵੀ ਨਾਲ ਨਾਲ। ਟਾਇਰ ਤਾਂ ਜਮਾ ਹੀ ਹੈ ਨਹੀਂ ਬਾਈ ਦੇ। ਲਓ ਵੀ, ਰੈੱਡ ਹਾਰਸ ਕਹਿੰਦੇ ਧੋਤਾ ਪੂਰਾ, ਚਮਕਾਤਾ, ਧੋ ਕਰ ਦਿੱਤਾ, ਚਮਕਾ ਹੀ ਦਿੱਤਾ ਅੱਜ ਤਾਂ। ਪਰ ਇਹ ਤੂੰ ਐਨ ਪੂਰੀ ਓਕੇ ਦੀ ਰਿਪੋਰਟ ਕਰਤੀ। ਡੀਜ਼ਲ ਡੂਜ਼ਲ ਮਾਰਤਾ, ਇੰਜਣ ਉਂਜਣ ਚਮਕਾਤਾ ਪੂਰਾ, ਹਨਾ? ਸ਼ੋਅ ਚ ਆਹ ਦੇਖ ਲਓ, ਮੂੰਹ ਦੀਂਹਦਾ, ਉਹ ਤਿੰਨ ਕੈਮਰੇ ਦੀਂਹਦੇ ਆ ਪੂਰੇ। ਇਹ ਸਾਰਾ ਮੈਂ ਧੋਤਾ ਵਾ, ਹੋਰ ਕੋਈ ਨਹੀਂ ਸੀ ਮੇਰੇ ਨਾਲ।
ਓਏ ਹੋਏ, ਧੋਤਾ ਤੂੰ।
ਕੀ ਹੋ ਗਿਆ?
ਮੈਂ ਨਹੀਂ ਰੋਇਆ।
ਓਕੇ ਰਿਪੋਰਟ ਵੀ ਦੇਖੋ, ਕਮੈਂਟ ਕਰਕੇ ਦੱਸੋ, ਸੋਹਣਾ ਲੱਗਦਾ ਪੂਰਾ। ਹੁਣ ਬਸ ਸੁੱਕਾ ਕੱਪੜਾ ਮਾਰਨਾ ਤੇ ਡੈਕ ਨੂੰ ਵੀ ਚੰਗੀ ਤਰ੍ਹਾਂ ਮਾਰਾਂਗੇ ਪਾਲਸ਼ ਪੂਲਸ਼, ਦੇਖਦੇ ਆ ਜੇ ਹੈ ਹੋਈ ਘਰੇ ਬਚੀ ਹੋਈ, ਓਕੇ ਦੀ ਰਿਪੋਰਟ ਕਰ ਦਾਂਗੇ। ਉਹ ਬੱਚੇ ਵੀ ਆਪਣੇ ਨੈਟੇ ਛੱਡੇ ਹੋਏ ਆ ਦੇਵ ਨੇ, ਤੁਹਾਨੂੰ ਦਿਖਾ ਦੇਵਾਂ। ਉਹ ਬੈਠੇ ਆ ਬੱਚੇ ਵੀ, ਨੈਟੇ ਛੱਡਤੇ ਸੀਗੇ ਦੇਵ ਨੇ। ਦੇਵ, ਕਦੋਂ ਲੈ ਕੇ ਆ ਉਹਨਾਂ ਨੂੰ ਹੁਣ ਥੱਲੇ, ਟਾਈਮ ਹੋ ਗਿਆ।
11 ਵੱਜ ਗਏ।
ਹਾਂ, ਜਾ ਲਿਆ ਥੱਲੇ, ਭੱਜ ਕੇ ਜਾ, ਭੱਜ ਜਾ। ਜਿਹੜੇ ਖੁੱਡੇ ਚੋਂ ਫੜੇ ਸੀ ਉੱਥੇ ਹੀ ਛੱਡ ਦੀਂ ਬਸ। ਲਓ ਵੀ, ਡਰਾਈਵਰ ਨੇ ਸਵੇਰੇ 6 ਵਜੇ ਆ ਕੇ ਮੇਰਾ ਟਰੈਕਟਰ ਤਿਆਰ ਕਰਤਾ, ਫੁੱਲ ਲਾਤੇ। ਲਓ ਵੀ, ਟਰੈਕਟਰ ਤਿਆਰ ਕਰ ਦੋ ਫਟਾਫਟ। ਲਓ ਵੀ, ਹੁਣ ਰੈਡੀ ਕਰਨ ਲੱਗ ਗਏ ਇਹ। ਸਵੇਰ ਦੇ 7 ਵਜੇ ਦਾ ਆਇਆ ਹੋਇਆ, ਫੁੱਲ ਹੀ ਲਾਈ ਜਾਂਦਾ। 1 ਘੰਟੇ 'ਚ ਇੱਕ ਫੁੱਲ ਲਾਉਂਦਾ ਡਰਾਈਵਰ, ਇੰਨਾ ਰੀਝ ਨਾਲ ਤਿਆਰ ਕਰਦਾ ਟਰੈਕਟਰ। ਬਾਕੀ ਤਿਆਰ ਕਰੀ ਜਾਂਦੇ ਆ, ਇੱਧਰ ਵੀ ਇੱਕ ਇੱਕ ਲਾਤਾ ਸੀਗਾ। ਬਸ ਇੱਥੋਂ ਮਾੜਾ ਜਿਹਾ ਤੁਰਨਾ, 30 ਸਕਿੰਟ ਦੇ ਦੂਰੀ ਤੇ ਆਪਣਾ ਪਹਿਲਾ ਪੜਾਅ ਹੁੰਦਾ ਪਿੰਡ ਦਾ। ਲਓ ਵੀ, ਡਰਾਈਵਰ ਰੀਝ ਲਾਉਣ ਲੱਗਾ ਹੈ ਪੂਰਾ, ਪਰ ਡਰਾਈਵਰ ਨੇ ਇੱਥੋਂ ਆਹ ਵੱਡਾ ਛੋਟਾ, ਵੱਡਾ ਛੋਟਾ, ਆਹ ਛੋਟਾ, ਆਹ ਵੀ ਛੋਟਾ।
ਇਹ ਜ਼ਿਗਜ਼ੈਗ ਆ ਬ੍ਰੋ।
ਹੈਂ? ਬਣਾਉਣਾ ਨਹੀਂ ਆਇਆ ਤੈਨੂੰ। ਬਾਕੀ ਬਸ ਨਗਰ ਕੀਰਤਨ ਹੁਣ ਤੁਰਨ ਲੱਗਿਆ, ਮਹਾਰਾਜ ਦੀ ਸਵਾਰੀ ਪਾਲਕੀ ਸਾਹਿਬ ਤੇ ਲਿਆਉਣ ਲੱਗਿਆ।
ਲਓ ਜੀ, ਪੈਕਿੰਗ ਕਰਦਾ ਹੋਇਆ, ਆਹ ਦੇਖ ਲੈ। ਅੱਜ ਹੈਗਾ ਅਗਲਾ ਦਿਨ। ਕੱਲ੍ਹ ਆਪਾਂ ਉਦੋਂ ਬਾਅਦ ਵਲੌਗ ਬਣਾਇਆ ਨਹੀਂ ਤੇ ਆਪਾਂ ਚਲੇ ਗਏ ਸੀਗੇ ਕਿਤੇ। ਬੱਚੇ ਲਿਆਂਦੇ ਸਵੇਰੇ ਸਵੇਰੇ ਨਵੇਂ, ਇਹਨਾਂ ਨੂੰ ਛਤਰੀ ਤੇ ਬਿਠਾ ਦਈਏ। ਚੱਲ ਵੀ ਕੇਰਾਂ ਛਤਰੀ ਤੇ ਬੈਠੋ, ਫਿਰ ਇਹਨਾਂ ਨੂੰ ਉਡਾਵਾਂਗੇ ਵੀ। ਇਹੋ ਜਿਹੀ ਗੱਲ ਨਹੀਂ ਵੀ ਬਿਠਾ ਕੇ ਲੈ ਜਾਵਾਂਗੇ ਇਕੱਲਾ। ਕੇਰਾਂ ਇਹਨਾਂ ਨੂੰ ਛਤਰੀ ਤੇ ਬਿਠਾ ਦਈਏ। ਇਹਦੇ ਵਿੱਚ ਛਤਰੀ ਵਾਲਾ ਵੀ ਉਹ ਨਾ ਨਿਕਲ ਜੇ, ਉਹਦਾ ਡਰ ਆ ਬਸ। ਚਲੋ ਜੀ, ਸਾਰੇ ਬੱਚੇ ਬਹਿ ਗਏ ਇੱਕ ਛਤਰੀ ਤੇ ਹੀ। ਇਹਨਾਂ ਵਿੱਚੋਂ ਤਿੰਨ ਪੁਰਾਣੇ ਆ, ਬਾਕੀ ਛੇ ਨਵੇਂ ਆ। ਨੌ ਬੱਚੇ ਕੱਢੇ ਆਪਾਂ। ਲਾਲ ਕਾਂਤ ਵਾਲੇ ਨੇ ਵੀ ਉੱਡ ਜਾਣਾ, ਕਾਲੇ ਕਾਂਤ ਵਾਲਾ ਵੀ ਉੱਡ ਸਕਦਾ ਇਹਨਾਂ ਚੋਂ। ਹੋਰ ਦੇਖੋ ਕਿਹੜਾ ਉੱਡਦਾ ਨਵਾਂ। ਇਹ ਦੋ ਨਵੇਂ, ਇੱਕ ਵਾਰ ਉਡਾ ਕੇ ਤਾਂ ਆਪਾਂ ਲਾਏ ਹੋਏ ਆ, ਤੇ ਅੱਜ ਦੇਖਦੇ ਆ ਇਹਨਾਂ ਤੋਂ ਸਿਵਾਏ ਹੋਰ ਕਿਹੜਾ ਉੱਡਦਾ। ਲਓ ਵੀ, ਤਿੰਨ ਬੱਚੇ ਆਪਣੇ ਆਪ ਉੱਡ ਗਏ, ਕਾਲੀ ਬਿੱਠ, ਕਾਲੀ ਕਾਂਤ, ਕਾਲੀ ਪੂੰਛ ਤੇ ਲਾਲ ਕਾਂਤ ਦਾ ਨਵਾਂ ਬੱਚਾ। ਇਹ ਨਵਾਂ ਬੱਚਾ ਇਹਨਾਂ ਨਾਲ ਉੱਡ ਗਿਆ। ਕੱਲ੍ਹ ਵੀ ਇਹਨਾਂ ਨਾਲ ਹੀ ਉੱਡਿਆ ਸੀ। ਕੱਲ੍ਹ ਤਾਂ ਮੈਂ ਪਰਸੋਂ ਮੈਂ ਉਹ ਉੱਥੇ ਖੜ੍ਹ ਕੇ ਲਾਇਆ ਸੀ, ਉਹ ਪਰਲੇ ਪਾਸੇ ਨੀਵਾਂ ਨੀਵਾਂ ਹੋਈ ਜਾਂਦਾ ਸੀ, ਫਿਰ ਇੱਕਦਮ ਚੱਕਰ ਮਾਰ ਕੇ ਆਪਣੇ ਘਰਾਂ ਤੇ ਆ ਗਿਆ ਸੀਗਾ। ਹੁਣ ਇਹ ਫੇਰ ਉਹ ਰੱਬ 'ਚ ਵੜ ਗਏ। ਲਾਲ ਕਾਂਤ ਵਾਲਾ ਥਾਪੇ ਮਾਰ ਰਿਹਾ ਮੈਨੂੰ ਲੱਗਦਾ। ਇਹਨਾਂ 'ਚੋਂ ਆਪਾਂ ਕਾਲੇ ਕਾਂਤ ਵਾਲਾ ਵੀ ਉਡਾਵਾਂਗੇ। 5 ਕੁ ਮਿੰਟ ਇਹਨਾਂ ਨੂੰ ਬਹਿਣ ਦਿਓ ਬਸ, ਫੇਰ ਇਹਨਾਂ ਨਾਲ ਛੇੜਾ ਛਾੜੀ ਕਰਾਂਗੇ। ਬੱਚੇ ਬਾਈ ਸਾਰੇ ਹੀ ਉੱਡ ਗਏ, ਇੱਧਰ ਕੰਮ ਹੋਰ ਹੀ ਹੋ ਗਿਆ। ਤੇ ਥੱਲੇ ਆਪਣੇ ਮਿੱਟੀ ਦੀਆਂ ਟਰਾਲੀਆਂ ਆਉਂਦੀਆਂ ਕਰਕੇ ਡਾਲਾ ਖੜਕ ਗਿਆ। ਦੋ ਬੱਚੇ ਤਾਂ ਜਮਾਂ ਹੀ ਛੋਟੇ ਛੋਟੇ ਬਾਹਲੇ ਉੱਚੇ ਚਲੇ ਗਏ। ਆਹ ਦੇਖੋ, ਇਹ ਹੁਣ ਆਉਣੇ ਸਿੱਧੇ ਆ, ਪਤਾ ਨਹੀਂ ਕਿੱਥੇ ਡਿੱਗਣੇ ਆ, ਕਿੱਥੇ ਨਾ ਡਿੱਗਣਾ। ਛੋਟੇ ਛੋਟੇ ਬੱਚੇ ਆਏ, ਲਾਲ ਟੌਰੀ ਵਾਲਾ ਸ਼ਾਹ ਅੱਖਾ ਤੇ ਰੱਤਾ ਲਾਲ ਕਾਂਤ ਵਾਲਾ। ਇੱਕ ਲਾਲ ਕਾਂਤ ਵਾਲਾ ਪਹਿਲਾਂ ਉੱਡਿਆ ਹੋਇਆ, ਉਹ ਵੀ ਉੱਤੇ ਹੀ ਖੜਾ ਦੋਨਾਂ ਨਾਲ। ਤੇ ਕਾਲੇ ਕਾਂਤ ਵਾਲੇ ਦਾ ਪਤਾ ਨਹੀਂ ਕਿੱਧਰ ਗਿਆ। ਯਾਨੀ ਕਿ ਆਹ ਬੱਚੇ ਨਹੀਂ ਹਾਲੇ ਫਿਰਦੇ, ਬਹੁਤ ਉੱਚੇ ਚਲੇ ਗਏ ਹਾਲੇ। ਛੋਟੇ ਛੋਟੇ ਆ ਬਾਈ, ਬਾਹਲੇ ਉੱਚੇ ਚਲੇ ਗਏ ਬਾਈ। ਦੋਵੇਂ ਡੰਡਿਆਂ ਵਾਲੇ ਤਾਂ ਬਿਠਾ ਲਏ ਦੋ, ਤੇ ਬਿੱਠ ਕਾਂਤ ਵਾਲਾ ਤੇ ਕਾਲੀ ਪੂੰਛ ਵਾਲਾ ਤੇ ਲਾਲ ਕਾਂਤ ਵਾਲਾ ਤੁਹਾਨੂੰ ਦਿਖਾਉਣ ਲੱਗਾ, ਇੱਥੇ ਕੁ ਮੈਂ ਦੇਖੇ ਸੀ। ਹੁਣ ਆਹ ਆਉਂਦੇ ਆ ਬਾਈ ਲਾਲ ਕਾਂਤ ਵਾਲਾ, ਕਾਲੀ ਬਿੱਠ, ਕਾਲੀ ਪੂੰਛ ਵਾਲਾ। ਇਹ ਤਿੰਨੇ ਤਾਂ ਜਦੋਂ ਦੇ ਉੱਡੇ ਹੋਏ ਆ, ਇਹ ਮਾੜੇ ਮਾੜੇ ਦੀਂਹਦੇ ਆ ਇਹ। ਤੇ ਦੋ ਬੱਚੇ, ਇੱਕ ਤਾਂ ਗਿੱਝਿਆ ਹੋਇਆ ਪੁਰਾਣਾ ਡੰਡਾ ਝਾਲਰ ਕਾਂਤ ਵਾਲਾ, ਉਹਦੇ ਨਾਲ ਰਲ ਗਿਆ ਨਵਾਂ ਕਾਲੇ ਘੰਡ ਵਾਲਾ, ਉਹ ਉੱਤੇ ਫਿਰਦੇ ਆ। ਆਹ ਦੋ ਬਾਈ ਮੈਂ ਬਿਠਾ ਲਏ ਤੇ ਦੋ ਬੱਚੇ ਤਾਂ ਜਮਾਂ ਹੀ ਨਹੀਂ ਦੀਂਹਦੇ, ਗੁਲਾਬੀ ਟੌਰੀ ਤੇ ਲਾਲ ਚੀਨਾ ਗੁਲਾਬੀ ਟੂਸੇ ਵਾਲਾ। ਦੋ ਬੱਚੇ ਗਾਇਬ ਹੀ ਹੋ ਗਏ। ਤਿੰਨ ਆਹ ਫਿਰਦੇ ਆ, ਤੇ ਆਹ ਦੇ ਦੋ ਇੱਥੇ ਇੱਕ ਹੋਰ ਫਿਰਦੇ ਆ, ਕਾਲੇ ਘੰਡ ਵਾਲਾ ਤੇ ਪੁਰਾਣਾ ਗਿੱਝਿਆ ਹੋਇਆ। ਦੋ ਬੱਚੇ ਲਾਪਤਾ ਹੋ ਗਏ ਹੁਣ, ਉਹ ਨਹੀਂ ਦੀਂਹਦੇ ਜਮਾਂ, ਉੱਚੇ ਬਾਹਲੇ ਚਲੇ ਗਏ। ਹੁਣ ਇਹ ਨਹੀਂ ਪਤਾ ਕਿੱਥੇ ਬ੍ਰੇਕ ਲਾਉਣਗੇ ਜਾ ਕੇ। ਲਓ ਜੀ, ਗੁਲਾਬੀ ਕਾਂਤ ਵਾਲਾ ਵੀ ਆ ਗਿਆ, ਘੰਟਾ ਉੱਡ ਕੇ, ਬਹੁਤ ਜ਼ੋਰ ਲਾਇਆ ਬੱਚੇ ਨੇ। ਉਧਰ ਆ ਨਾ ਕਿਸੇ ਦੇ ਚਾਰ ਬੱਚੇ ਉੱਡਦੇ ਆ ਉਹ ਏਰੀਏ 'ਚ, ਤੇ ਉਹਨਾਂ ਵਿੱਚ ਹੀ ਉੱਡਦਾ ਰਿਹਾ। ਜਦੋਂ ਬਹਿਣ ਦਾ ਟਾਈਮ ਆ ਗਿਆ, ਇੱਧਰ ਨੂੰ ਆ ਗਿਆ ਘੁੰਮ ਕੇ। ਦੇਵ ਗੈਂਗ ਫਿਰ ਆ ਗਈ ਸਾਰੀ, ਲਗੜ ਵੀ ਆ ਗਈ ਸੀ, ਜਦੀ ਆਸਤਬਾਈਆਂ ਫਿੱਟ ਕਰਤੀਆਂ। ਬੱਚੇ ਦਾ ਸੌਂ ਸ਼ੌਂਕ ਕਰਾਈਏ, ਬਾਹਲਾ ਜ਼ੋਰ ਲਾਇਆ ਬੱਚੇ ਨੇ, ਸਵਾਦ ਲਿਆਤਾ ਸ਼ਾਹ ਅੱਖੇ ਨੇ।
ਹੁਣ ਵਾ ਇਹਨਾਂ ਨੂੰ ਰੋਜ਼ ਉਡਾਇਆ ਕਰਾਂਗੇ, ਜਿਵੇਂ ਅੱਜ ਘਰੇ ਆ ਗਿਆ ਇਹ ਔਖਾ ਸੌਖਾ।
ਅੱਜ ਤਾਂ ਪਟਾਕੇ ਰਾਤ ਨੂੰ ਵੀ ਅੱਜ ਤਾਂ ਫੁੱਲ ਪਟਾਕੇ ਵੱਜਣੇ ਆ।
ਆਹ ਦੇਖੋ। ਉਹ ਬਹਿ ਗਿਆ। ਹੁਣ ਤੈਨੂੰ ਮੈਂ ਇਹ ਫੜ ਕੇ ਦਿਖਾਉਣਾ। ਆ ਵੀ ਆਹ ਬੱਚਾ ਸੀਗਾ ਗਿੱਠ ਕੁ ਦਾ, ਬਹੁਤ ਘੈਂਟ ਉੱਡਿਆ ਇਹ, ਸਵਾਦ ਲਿਆਤਾ ਜਾਣੀ ਕਿ ਇਹਨੇ। ਪੂਰਾ ਫਿਲਮੀ ਸਟਾਈਲ ਨਾਲ ਆਇਆ। ਉਧਰੋਂ ਜਦੋਂ ਬਹਿਣ ਦਾ ਟਾਈਮ ਹੋ ਗਿਆ, ਇੱਧਰ ਨੂੰ ਆ ਗਿਆ। ਉਹ ਬਹਿ ਗਿਆ। ਟੀਮ ਆਪਣੀ ਪੂਰੀ ਕੈੜੀ ਆ ਕਹਿੰਦੇ। ਪੌੜੀ ਮੁੰਡਿਆਂ ਨੇ ਮਿੰਟ 'ਚ ਤਾਂ ਲਿਆਂਦੀ। ਇੱਕ ਬੱਚਾ ਨਹੀਂ ਲੱਭਦਾਗਾ ਬਸ। ਸੱਜਾ ਗੁਲਾਬੀ ਟੂਸਾ ਜਿਹੜਾ ਉੱਦੇ ਉੱਡਿਆ ਸੀਗਾ, ਉਹ ਤਾਂ ਆਪਣੀ ਨਿਗਾਹ 'ਚ ਫਿਰਦਾ। ਆਹ ਦੇਖੋ, ਇਹਦਾ ਭਾਈ ਖੱਬੇ ਗੁਲਾਬੀ ਟੂਸੇ ਵਾਲਾ ਨਹੀਂ ਲੱਭਦਾ ਕੱਲਾ, ਬਾਕੀ ਸਾਰੇ ਆ ਗਏ। ਆਹ ਦੋ ਛੋਟੇ ਬੱਚੇ ਆ ਗਏ ਦੋਨੇ ਡੰਡਿਆਂ ਵਾਲੇ। ਇੱਧਰ ਕਾਲੇ ਘੰਡ ਵਾਲਾ ਵੀ ਆ ਗਿਆ, ਹਾਜ਼ਰੀ ਲਵਾਉਂਦਾ ਆਪਦੀ ਉੱਡ ਕੇ। ਇੱਧਰ ਕਾਲੀ ਗੁਲਾਬੀ ਟੌਰੀ ਵਾਲਾ ਵੀ ਆ ਗਿਆ। ਗੁਲਾਬੀ ਟੂਸੇ ਵਾਲਾ ਫਿਰਦਾ, ਖੱਬੇ ਗੁਲਾਬੀ ਟੂਸੇ ਵਾਲਾ ਲਾਲ ਚੀਨਾ ਬੱਚਾ ਨਹੀਂ ਲੱਭਿਆ। ਉਹ ਸਮਝੋਂ ਬਾਹਰ ਆ ਕਿੱਥੇ ਆ ਹੁਣ ਬਸ ਕੱਲਾ। ਲਓ ਵੀ, ਆਹ ਛੋਟੇ ਬੱਚੇ ਆਪਾਂ ਹੱਥੀਂ ਕਰ ਲਏ ਤੇ ਕਬੂਤਰੀ ਕਰਤੀ ਇੱਧਰ ਅਲੱਗ। ਕਬੂਤਰ ਇਹਨਾਂ 'ਚ ਹੀ ਫਿਰਦੇ ਆ, ਕਿਉਂਕਿ ਉੱਧਰ ਫਿਰ ਬਾਹਲੇ ਕਬੂਤਰ ਹੋ ਜਾਣੇ ਆ। ਕਬੂਤਰ ਆਪਾਂ ਇੱਧਰ ਛੱਡਤੇ, ਇਹਨਾਂ ਦੀਆਂ ਕਬੂਤਰੀਆਂ ਆਪਾਂ ਇੱਧਰ ਛੱਡਤੀਆਂ। ਆ ਲੈ ਫੜ। ਕਿੰਨੇ ਦਿਨਾਂ ਬਾਅਦ ਇਹਦੇ ਨਾਲ ਦੇਣਾ ਹਨਾ?
ਸਰੋਂ ਦਾ ਜੁਗਾੜ ਸਰੋਂ ਨਾਲ ਦੇਣਾ।
ਦੇਣੋਂ ਹਟ ਗਈ ਸੀ ਆਪਾਂ ਇਹਦੇ ਨਾਲ।
ਆਹੋ, ਹੱਥਾਂ ਨਾਲ ਦੇਣ ਲੱਗ ਗਈ ਸੀ, ਫੇਰ ਦੇਣ ਲੱਗ ਗਏ ਇਹਦੇ ਨਾਲ। ਪਰ ਇਹਦੇ ਨਾਲ ਜਾਂਦੀ ਤਾਂ ਛੇਤੀ ਛੇਤੀ ਆ।
ਸ਼ੂਕਦੀ ਜਾਂਦੀ ਆ ਬਿਨਾਂ ਬ੍ਰੇਕਾਂ ਤੋਂ।
ਬ੍ਰੇਕ ਵੀ ਲਾਉਣੇ ਪੈਂਦੇ ਆ ਆਪਾਂ ਨੂੰ, ਲੱਗਦੇ ਵੀ ਨਹੀਂ ਵੈਸੇ।
ਇੱਕ ਟਾਈਮ ਛੋਲੇ ਦੇ ਦਿਆ ਕਰਾਂਗੇ ਇਹਨਾਂ ਨੂੰ।
ਇੱਕ ਟਾਈਮ
ਦੋਨੇ ਬੱਚੇ ਰਜਾ ਤੇ।
ਚੂੰ ਚੂੰ।
ਥੋੜ੍ਹੀ ਥੋੜ੍ਹੀ ਹੋਰ ਦੇ।
ਚੂੰ ਚੂੰ ਕਰਦੇ ਨੇ ਦੇਖ। ਆ ਕਿਵੇਂ ਜਾਂਦੀ, ਲੈ ਲੈ। ਆ ਮੂੰਹ ਭਰ ਗਿਆ ਨਾ।
ਆਹ ਕਹਿੰਦਾ ਹੋਰ ਦੇ ਦੇ।
ਇਹਨੂੰ ਵੀ ਦੇ ਦਈਏ।
ਚੱਕ ਇਹਨਾਂ ਨੂੰ ਬਿਠਾਇਆ ਇਹਨਾਂ ਦੇ ਖਾਨਿਆਂ 'ਚ ਤੇ ਉਹ ਥੱਲੇ ਵਾਲੇ ਦੋ ਭੂਰੇ ਲਿਆ ਹੁਣ। ਠੀਕ ਆ, ਭੂਰਾ ਉੱਪਰ ਲੈਣ ਵਾਲੇ ਨਹੀਂ, ਪੂਰੇ ਬੱਚੇ ਕਹਿਣਾ ਮੈਂ। ਆ ਜਿਹੜੇ ਸਭ ਤੋਂ ਪਹਿਲੇ ਬੱਚੇ ਸੀਗੇ ਆਪਣੇ 10 11, ਇਹ ਵੀ ਅੱਜ ਉੱਪਰ ਲਿਆਂਦੇ ਧੁੱਪ ਲਵਾਉਣ ਨੂੰ। ਤੇ ਕਾਲੀ ਬੱਠ ਕਾਲੀ ਕਾਂ ਤਾਂ ਆ ਗਿਆ। ਗੁਲਾਬੀ ਟੂਸੇ ਵਾਲਾ ਕੱਲਾ ਫਿਰਦਾ ਸੱਜੇ ਵਾਲਾ, ਤੇ ਉਹਦਾ ਭਾਈ ਖੱਬੇ ਟੂਸੇ ਵਾਲਾ ਉਹ ਬਹਿ ਬੂਹ ਗਿਆ ਕਿਸੇ ਪਾਸੇ, ਉਹ ਤਾਂ ਆਪਾਂ ਨੂੰ ਲੱਭਿਆ ਹੀ ਨਹੀਂ। ਆਹ ਬੱਚੇ ਅੱਜ ਲਿਆਂਦੇ ਆ ਤਾਂ। ਮੂੰਹ ਕਾਹਤੋਂ ਮਾਰੀ ਜਾਂਦੇ ਬੱਠਾਂ ਨੂੰ? ਤੁਹਾਨੂੰ ਮਿਲਦਾ ਨਹੀਂ ਗਾ ਖਾਣ ਨੂੰ? ਇੱਕ ਬੱਚੇ ਦੇ ਲਾਤਾ ਗੁਲਾਬੀ ਰੰਗ, ਜਿਹੜਾ ਕਾਲੇ ਘੰਡ ਵਾਲਾ ਸੀ ਉਹਦੀ ਸੱਜੀ ਗੁਲਾਬੀ ਬਗਲ ਵੀ ਕਰਤੀ, ਤੇ ਜਿਹੜਾ ਗੁਲਾਬੀ ਟੌਰੀ ਵਾਲਾ ਵਾ ਉਹਦਾ ਹਰਾ ਟੂਸਾ ਕਰ ਦਾਂਗੇ ਨਾਲ। ਗੁਲਾਬੀ ਟੌਰੀ ਹਰਾ ਟੂਸਾ। ਗੁਲਾਬੀ ਟੌਰੀ 'ਚ ਇਹ ਸ਼ਾਹ ਖਾਲ ਘੱਟ ਦੀਂਹਦਾ ਸੀਗਾ, ਤੇ ਗੁਲਾਬੀ ਕਾਂਤ ਵਾਲਾ ਸੱਜੀ ਵਾਲਾ ਫਿਰਦਾ, ਖੱਬੇ ਵਾਲਾ ਆਪਾਂ ਨੂੰ ਲੱਭਿਆ ਨਹੀਂ ਹਲੇ, ਤਾਂ ਕਰਕੇ ਆਪਾਂ ਸਵੇਰ ਦੇ ਕੋਠੇ ਤੇ ਹੀ ਆ ਹਲੇ। ਗੁਲਾਬੀ ਸੱਜੀ ਵਾਲਾ ਤਾਂ ਇੱਥੇ ਕਿਤੇ ਫਿਰਦਾ, ਮੈਂ ਤੁਹਾਨੂੰ ਦਿਖਾ ਆਨਾ। ਸੱਜੀ ਗੁਲਾਬੀ ਵਾਲਾ ਆ ਗਿਆ ਬਾਈ।
ਆਹ ਫਿਰਦਾ, ਇਹ ਪੂਰਾ ਵਧੀਆ ਉੱਡ ਰਿਹਾ ਵਾ। ਬਸ ਇਹ ਰਹਿ ਗਿਆ ਇੱਕ, ਇਹਦਾ ਭਾਈ ਰਹਿ ਗਿਆ। ਆਹ ਕਾਲੇ ਘੰਡ ਵਾਲਾ ਆਪਾਂ ਦੁਬਾਰੇ ਉਡਾਵਾਂਗੇ, ਹਲੇ ਮੌਕਾ ਹੈਗਾ, ਦੁਬਾਰੇ ਉਡਾ ਕੇ ਲਾ ਲਾਂਗੇ ਇਹਨੂੰ, ਪੱਕਾ ਹੋ ਜੂ ਥੋੜਾ ਜਿਹਾ ਹੋਰ।
ਲੋ ਵੀ ਮਿੱਤਰਾ, ਅੱਧੀ ਝਾਲਰਾਂ ਕਰਤੇ ਦੋਨੋਂ ਸਾਈਡ, ਗੁਲਾਬੀ ਪੂੰਛ, ਹਰੀ ਝਾਲਰਾਂ, ਹਰੀ ਝਾਲਰ।
ਹਰੀਆਂ ਗੁਲਾਬੀ ਟੌਰੀ, ਦੋਨੇ ਹਰੀਆਂ ਝਾਲਰਾਂ, ਗੁਲਾਬੀ ਟੌਰੀ।
ਆਹੋ।
ਸ਼ਾਹ ਅੱਖਾ ਬੱਚਾ ਅੱਜ ਪਹਿਲੇ ਦਿਨ ਉੱਡ ਕੇ ਘਰੇ ਆ ਗਿਆ।
ਕਿੰਨੇ
ਇਹਦੇ ਜਿਹੜਾ ਨਾਲ ਉੱਡਿਆ ਸੀ ਖੱਬਾ ਗੁਲਾਬੀ ਟੂਸਾ, ਉਹ ਨਹੀਂ ਆਇਆ।
ਉਹ ਕਿਤੇ ਡੈਗ ਹੋ ਗਿਆ, ਉਹ ਵੀ ਆਊਗਾ।
ਆਜੂ ਚੱਲ ਉਹ ਵੀ। ਆਹ ਕਮੈਂਟ ਕਰਕੇ ਦੱਸੋ ਰੰਗ ਕਿਵੇਂ ਲੱਗਾ।
ਇੱਧਰ ਵੀ ਇੱਧਰ ਵੀ ਇੱਧਰ ਵੀ ਇਵੇਂ ਕੀਤਾ ਜਿਵੇਂ ਇੱਧਰ ਕੀਤਾ, ਸੇਮ, ਸੋਹਣਾ ਸੁਨੱਖਾ ਲੱਗੂ ਫਿਰ।
ਸਫਾਈ ਪੂਰੀ ਆ, ਰੰਗ ਸੁੱਕ ਲੈਣ ਦੇ ਸੇਮ। ਹਾਂ,
ਲੋ ਵੀ ਮਿੱਤਰਾ, ਇਹਦਾ ਹਰਾ ਸਿਰ ਵੀ ਕਰਤਾ, ਇਹਦਾ ਹਰਾ ਸਿਰ ਵੀ ਕਰਤਾ। ਆਹ ਦੇਖੋ।
ਲਾਲ ਚੀਨਾ ਗੁਲਾਬੀ ਟੂਸੇ ਵਾਲਾ ਵੀ ਲਾ ਲਿਆ ਬਾਈ। ਬਹੁਤ ਮਿਹਨਤ ਕੀਤੀ, ਟੈਂਕੀਆਂ ਤੇ ਚੜ ਕੇ ਮਸਾਂ ਲਾਇਆ। ਜਿਵੇਂ ਗੁਲਾਬੀ ਟੂਸੇ ਵਾਲੇ ਇਹਦੇ, ਜਿਵੇਂ ਇਹਦੇ ਭਰਾ ਨੇ ਤੰਗ ਕੀਤਾ ਸੀ, ਉਵੇਂ ਇਹਨੇ ਕੀਤਾ। ਸਾਰੇ ਪਿੰਡ ਤੇ ਪੱਟੂ ਗੇੜਾ ਦੇ ਕੇ ਆਉਂਦਾ ਸੀਗਾ, ਬਹੁਤ ਦੂਰ ਦੂਰ ਜਾਂਦਾ ਸੀਗਾ। ਲਾ ਲਿਆ ਪਰ ਸਾਰੇ ਬੱਚੇ ਬਹਿ ਗਏ, ਬਸ ਇੱਕ ਬੱਚਾ ਰਹਿ ਗਿਆ ਜਿਹੜਾ ਗਿੱਝਿਆ ਹੋਇਆ ਪੁਰਾਣਾ ਆਪਣਾ। ਚੱਲ ਡੰਡਾ ਕਾਂਤ ਆਹ ਵਾਲਾ ਆਹ ਰਹਿ ਗਿਆ ਬਸ। ਚੱਲਦੇ ਆ ਬਸ, ਸਾਰੇ ਤਾੜ ਦੇਣੇ ਆਪਾਂ, ਛੱਤਰੀ ਵਾਲਾ ਬੰਨ੍ਹ ਆਣਾ। ਜਦੋਂ ਉਹ ਬਹਿ ਜੂਗਾ ਜਿਹੜਾ ਉੱਡਦਾ ਵਾ, ਫਿਰ ਤਾੜ ਦਾਂਗੇ। ਕੇਰਾ ਹੁਣ ਆਪਾਂ ਸਾਰੇ ਹੀ ਲੈ ਆਣੇ ਥੱਲੇ, ਆ ਵੀ ਤੇ ਉਹ ਵਾਲੇ ਵੀ ਲੈ ਆਣੇ ਸਾਰੇ ਥੱਲੇ। ਲਓ ਵੀ ਹਨੇਰਾ ਹੋ ਗਿਆ ਕਹਿੰਦੇ, ਆਪਾਂ ਮਾੜਾ ਕੰਮ ਗਏ ਸੀ, ਲੇਟ ਹੋ ਗਿਆ ਦਾਣਾ ਦੂਣਾ ਪਾਉਣ ਨੂੰ। ਦਾਣਾ ਪਾਣੀ ਪਾਈ ਜਾਂਦੇ। ਦੇਵ ਨੇ ਕਹਿੰਦੇ ਦੋ ਖੁੱਡੇ ਵੀ ਸਾਫ਼ ਕਰਤੇ। ਕੁੰਡੀਆਂ ਦੀ ਦੇਖੋ ਜਮਾ ਗੱਲਬਾਤ ਬਣਾਤੀ, ਨਵੀਆਂ ਹੀ ਕਰਤੀਆਂ ਪਤੰਦਰ ਨੇ ਕੁੰਡੀਆਂ, ਇੰਨੀ ਰੀਝ ਨਾਲ ਧੋਤੀਆਂ। ਤੇ ਬੱਚਿਆਂ ਨੂੰ ਛੋਟਿਆਂ ਨੂੰ ਹੱਥੀਂ ਛੋਲੇ ਦੇਈ ਜਾਂਦੇ ਆ। ਆਹ ਲਾਈਟ ਚਲਾਉਣੀ ਭੁੱਲ ਹੀ ਗਈ ਮੈਂ ਵੀ, ਕਹਾਂ ਹਨੇਰਾ ਹੈਗਾ ਕਾਹਤੋਂ ਆ। ਛੋਲੇ ਦੇਣੇ ਬੱਚਿਆਂ ਨੂੰ, ਛੋਲੇ ਦੇਣੇ ਸਟਾਰਟ ਕਰਤੇ। ਸਾਰੇ ਛੋਟੇ ਬੱਚਿਆਂ ਨੂੰ ਦਵਾਂਗੇ, ਉਹ ਪੂਰਿਆਂ ਨੂੰ, ਉਹ ਉੱਪਰ ਬੈਠਾ ਇੱਕ, ਉਹ ਦੇਖੋ ਸਾਰਿਆਂ ਨੂੰ। ਦੇਵ ਨੇ ਅੱਜ ਖੁੱਡਿਆਂ ਦੀ ਗੱਲਬਾਤ ਬਣਾਤੀ ਕਹਿੰਦੇ, ਕੁੰਡੀਆਂ ਵੀ ਐਨ ਪੂਰੀਆਂ ਮੂੰਹ ਦੇਖਣ ਲਾਤਾ ਹਨਾ। ਪਾਣੀ ਲਿਆਇਆ ਕੋਸਾ, ਹੁਣ ਬੱਚਿਆਂ ਨੂੰ ਪਾਣੀ ਦਿੰਦੇ ਆ ਨਾਲ ਨਾਲ ਛੋਲੇ ਦੇ ਕੇ। ਲਓ ਵੀ ਇੱਧਰ ਬੱਚਿਆਂ ਨੂੰ ਛੋਲੇ ਦੇਈ ਜਾਂਦੇ ਆ ਆਪਾਂ। ਇੱਧਰ ਦੇਵ ਕਹਿੰਦਾ ਆ ਵੀ ਖੁੱਡਾ ਮੈਨੂੰ ਸੋਹਣਾ ਹੀ ਲੱਗਦਾ ਲਿਬੜਿਆ ਹੋਇਆ, ਇਹ ਵੀ ਸਾਫ਼ ਕਰ ਹੀ ਜਾਂਦਾ ਮੈਂ। ਗੱਲਬਾਤ ਐਨ ਪੂਰੀ ਓਕੇ ਬਣਾ ਚੱਲਿਆ ਮੁੰਡਾ। ਤੇ ਇੱਧਰਲਾ ਵੀ ਕਰ ਦੇਣਾ ਅਸੀਂ, ਆ ਵੀ ਕਰ ਦੇਣਾ, ਫਿਰ ਟੋਟਲੀ ਖੁੱਡੇ ਸਾਫ਼, ਟੋਟਲੀ ਕੰਮ ਨੇ ਕੰਪਲੀਟ। ਫਿਰ ਦੋ ਕੁ ਚਾਰ ਕੁ ਬੰਬ ਲੈ ਕੇ ਆਵਾਂਗੇ ਜਾ ਕੇ, ਠੀਕ ਆ? ਫਿਰ ਪੁੱਠੇ ਮੰਗੇ ਲਵਾਂਗੇ, ਠੀਕ ਆ? ਤੇਰੀ ਜੇਬ 'ਚ ਰੱਖ ਕੇ ਚਲਾਵਾਂਗੇ, ਠੀਕ ਆ? ਓਏ ਦੇਵ ਆ ਗਿਆ ਕੋਠੇ ਤੇ, ਕਹਿੰਦਾ ਇੱਕ ਅੱਧੀ ਅਸਤ ਬਾਈ ਚਲਾਈ ਰਹੀ ਹੈ ਕਬੂਤਰਾਂ ਵਾਲੀ। ਮੈਂ ਕਿਹਾ ਚਲਾ ਲਾ, ਹੁਣ ਦੁਕਾਨ ਤੋਂ ਕਿੱਥੇ ਲੈਣ ਜਾਵਾਂਗੇ, ਆਹੀ ਚਲਾ ਲਾ ਤੂੰ, ਚੱਕ ਦੇ। ਇੱਕ ਪਹਿਲਾਂ ਤੂੰ ਹੀ ਹੈ ਨਹੀਂ ਸੀ, ਟੇਢੀ ਹੋ ਚੜ ਗਈ ਉਹ ਨਾ ਉਹ।
ਹਾਂ, ਭੱਜ ਲਿਆ, ਭੱਜ ਲਿਆ, ਭੱਜ। ਓਏ, ਅੱਗ ਕਿੱਧਰ ਨੂੰ ਹੋ ਗਈ? ਐ ਚੱਕ ਬਈ। ਪਟਾਸ ਚਲਾ ਲੈ, ਪਟਾਸ ਚਲਾ ਦੇ ਪੰਜ ਸੱਤ, ਉਹਦੀ ਆਵਾਜ਼ ਵੱਧ ਆ ਨਾਲੇ। ਸਾਰੇ ਪਾਸੇ ਬੰਬ ਚੱਲ ਰਹੇ ਆ, ਕੋਈ ਇੱਧਰ ਚਲਾ ਰਿਹਾ, ਕੋਈ ਕਿੱਧਰ ਚਲਾ ਰਿਹਾ। ਉਹ ਦੇਖੋ, ਦੇਵ ਨਹੀਂ ਟਲਦਾ, ਨਹੀਂ ਟਲਦਾ, ਇਹ ਤਾਂ ਚਲਾਊਗਾ ਭਾਈ। ਬਸ, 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 ਇੰਨੀ ਨਾ ਪਾ, ਇਹ ਬਹੁਤ ਜ਼ਿਆਦੇ ਪਾ ਲਈ ਤਾਂ ਇੰਨਾ ਪਤਾ ਤੈਨੂੰ ਦੰਦੀਆਂ ਤੇਰੀਆਂ ਕੱਢੂ ਜੇ ਬੈਕ ਮਾਰਤੀਆਂ ਨੇ। ਪਰੇ ਨੂੰ ਜਾ ਕੇ ਚਲਾਈਂ, ਪਰੇ ਨੂੰ, ਪਰੇ ਨੂੰ ਚਲਾ ਦੇ। ਕੀ ਹੋ ਗਿਆ? ਸਰੀਏ ਉਹ ਬਾ ਤੇਰੇ, ਅੱਗ ਕੱਢਦਾ ਦੇਵ ਤਾਂ।
ਉਹ ਚਲਾਣਾ ਭੁੱਲ ਗਿਆ।
ਹਾਂ।
ਬਹੁਤ ਦਿਨਾਂ ਬਾਅਦ ਚਲਾਉਣ ਲੱਗਿਆ।
ਚਲਾ ਦੇ, ਚਲਾ ਦੇ, ਦੋ ਤਿੰਨ ਚਲਾ ਦੇ। ਲੈ ਵੀ ਹੁਣ ਅੱਗ ਕੱਢੂ ਦੇਵ, ਚੱਲ ਵੀ। ਕੀ ਹੋ ਗਿਆ? ਅੱਬਾ ਤੇਰੇ।
ਸਰੀਆ ਫਸਾ।